Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜਾਂਗੇ ਇਕੀਗਾਈ ਕਿਤਾਬ ਦਾ ਨੌਵਾਂ ਅਧਿਆਇ। ਇਸ ਅਧਿਆਇ ਦਾ ਨਾਮ ਹੈ ਦ੍ਰਿੜਤਾ ਅਤੇ ਵਾਬੀ ਸਾਬੀ। ਚਿੰਤਾ ਅਤੇ ਤਣਾਅ ਦਾ ਸਿਹਤ ਉੱਤੇ ਅਸਰ ਨਾ ਹੋਣ ਦਿੰਦਿਆਂ ਚੁਣੌਤੀਆਂ ਦਾ ਸਾਹਮਣਾ ਕਿਵੇਂ ਕਰੀਏ। ਦ੍ਰਿੜਤਾ ਕੀ ਹੈ? ਇਕੀਗਾਈ ਬਾਰੇ ਸਪਸ਼ਟਤਾ ਹੋਣ ਵਾਲੇ ਲੋਕਾਂ ਵਿੱਚ ਇੱਕ ਆਮ ਗੱਲ ਪਾਈ ਜਾਂਦੀ ਹੈ, ਉਹ ਆਪਣੀ ਇਕੀਗਾਈ ਨੂੰ ਪ੍ਰਾਪਤ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹਨ। ਜਦੋਂ ਹਾਲਾਤ ਪੂਰੀ ਤਰ੍ਹਾਂ ਉਹਨਾਂ ਦੇ ਵਿਰੁੱਧ ਹੁੰਦੇ ਹਨ ਅਤੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਵੀ ਉਹ ਆਪਣੀ ਇਕੀਗਾਈ ਨਹੀਂ ਛੱਡਦੇ। ਅਸੀਂ ਇਹ ਸਮਝਣ ਜਾ ਰਹੇ ਹਾਂ ਕਿ ਮਨੋਵਿਗਿਆਨੀਆਂ ਵਿੱਚ ਦ੍ਰਿੜਤਾ ਬਾਰੇ ਕੀ ਮਨੌਤਾਂ ਹਨ। ਦ੍ਰਿੜਤਾ ਦਾ ਮਤਲਬ ਸਿਰਫ ਕਿਸੇ ਕੰਮ ਦੇ ਪਿੱਛੇ ਲੱਗ ਜਾਣਾ ਨਹੀਂ ਹੈ। ਇਸ ਸਮੇਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਦ੍ਰਿੜਤਾ ਦਾ ਅਸਲ ਅਰਥ ਕੀ ਹੈ। ਇਹ ਸੰਸਾਰ ਨੂੰ ਦੇਖਣ ਦਾ ਸਾਡਾ ਨਜ਼ਰੀਆ ਹੈ, ਜਿਸ ਵਿੱਚ ਤੁਰੰਤ ਕੀ ਕਰਨ ਦੀ ਲੋੜ ਹੈ ਨਾਲੋਂ ਕੀ ਕਰਨ ਦੀ ਲੋੜ ਹੈ ਤੇ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ। ਨਾਲ ਹੀ ਇਨਸਾਨ ਨਕਾਰਾਤਮਕ ਭਾਵਨਾਵਾਂ ਦੁਆਰਾ ਪ੍ਰਭਾਵਿਤ ਨਹੀਂ ਹੁੰਦਾ। ਅਧਿਆਇ ਦੇ ਅਖੀਰਲੇ ਭਾਗ ਵਿੱਚ ਅਸੀਂ ਇਹ ਸਮਝਾਂਗੇ ਕਿ ਦ੍ਰਿੜਤਾ ਤੋਂ ਅੱਗੇ ਵੱਧ ਕੇ ਕਠੋਰਤਾ ਕਿਵੇਂ ਬਣਾਈ ਜਾਂਦੀ ਹੈ। ਅੱਜ ਨਹੀਂ ਤਾਂ ਕੱਲ੍ਹ ਸਾਨੂੰ ਸਾਰਿਆਂ ਨੂੰ ਮੁਸ਼ਕਿਲ ਹਾਲਾਤ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਅਸੀਂ ਉਹਨਾਂ ਦਾ ਸਾਹਮਣਾ ਕਿਵੇਂ ਕਰਦੇ ਹਾਂ, ਇਸ ਤੇ ਬਹੁਤ ਸਾਰੀਆਂ ਗੱਲਾਂ ਨਿਰਭਰ ਕਰਦੀਆਂ ਹਨ। ਮੁਸ਼ਕਿਲ ਘਟਨਾਵਾਂ ਦੇ ਸਾਹਮਣੇ ਇਹ ਸਾਡੇ ਸਰੀਰ, ਮਨ ਅਤੇ ਭਾਵਨਾਵਾਂ ਨੂੰ ਜੋੜਨ ਵਾਲੀ ਦ੍ਰਿੜਤਾ ਦੀ ਸਿਖਲਾਈ ਹੈ। ਨਾਨਾ ਕੋਰੋਬੀ ਜਾਂ ਓਕੀ, ਭਾਵ ਸੱਤ ਵਾਰ ਡਿੱਗੋ, ਅੱਠ ਵਾਰੀ ਉਠੋ। ਇਕੀਗਾਈ। ਸਮੱਸਿਆਵਾਂ ਦਾ ਸਾਹਮਣਾ ਕਰਨ ਦੀ ਸਾਡੀ ਯੋਗਤਾ ਦਾ ਮਤਲਬ ਹੈ ਸਾਡੀ ਦ੍ਰਿੜਤਾ। ਅਸੀਂ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਕਿੰਨੇ ਜ਼ਿਆਦਾ ਦ੍ਰਿੜ ਹਾਂ, ਉਨੇ ਜਲਦੀ ਅਸੀਂ ਮੁਸੀਬਤਾਂ ਵਿੱਚੋਂ ਬਾਹਰ ਆਵਾਂਗੇ ਅਤੇ ਇੱਕ ਅਰਥਪੂਰਨ ਜੀਵਨ ਜੀਵਾਂਗੇ। ਦ੍ਰਿੜ ਲੋਕਾਂ ਨੂੰ ਯਕੀਨ ਹੁੰਦਾ ਹੈ ਕਿ ਸਾਨੂੰ ਹਮੇਸ਼ਾ ਆਪਣੇ ਟੀਚੇ ਤੇ ਕੇਂਦਰਿਤ ਰਹਿਣਾ ਚਾਹੀਦਾ ਹੈ, ਕਦੇ ਵੀ ਨਿਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਚਾਹੀਦਾ। ਉਹਨਾਂ ਦੀ ਦ੍ਰਿੜਤਾ ਹੀ ਉਹਨਾਂ ਦੀ ਤਾਕਤ ਹੈ। ਉਹ ਯਕੀਨੀ ਤੌਰ ਤੇ ਜਾਣਦੇ ਹਨ ਕਿ ਉਹਨਾਂ ਨੂੰ ਦਰਪੇਸ਼ ਸਥਿਤੀਆਂ ਵਿੱਚੋਂ ਕਿਵੇਂ ਨਿਕਲਣਾ ਹੈ। ਉਹ ਉਹਨਾਂ ਚੀਜ਼ਾਂ ਤੇ ਧਿਆਨ ਕੇਂਦਰਿਤ ਕਰਦੇ ਹਨ ਜਿਨ੍ਹਾਂ ਤੇ ਉਹਨਾਂ ਦਾ ਕਾਬੂ ਹੈ ਅਤੇ ਉਹਨਾਂ ਚੀਜ਼ਾਂ ਬਾਰੇ ਚਿੰਤਾ ਕਰਨਾ ਛੱਡ ਦਿੰਦੇ ਹਨ ਜੋ ਉਹਨਾਂ ਦੇ ਕਾਬੂ ਵਿੱਚ ਨਹੀਂ ਹਨ। ਰੇਨਹੋਲਡ ਨਿਬਰ ਦੁਆਰਾ ਸ਼ਾਂਤੀ ਲਈ ਰਚੀ ਗਈ ਹੇਠਾਂ ਲਿਖੀ ਅਰਦਾਸ ਕਾਫੀ ਮਸ਼ਹੂਰ ਹੈ। ਹੇ ਭਗਵਾਨ, ਜੋ ਅਸੀਂ ਬਦਲ ਨਹੀਂ ਸਕਦੇ, ਸਾਨੂੰ ਉਹਨਾਂ ਚੀਜ਼ਾਂ ਨੂੰ ਸਵੀਕਾਰ ਕਰਨ ਦੀ ਤਾਕਤ ਦਿਓ। ਜਿਨ੍ਹਾਂ ਚੀਜ਼ਾਂ ਨੂੰ ਬਦਲਣਾ ਚਾਹੀਦਾ ਹੈ, ਉਹਨਾਂ ਨੂੰ ਬਦਲਣ ਦੀ ਹਿੰਮਤ ਦਿਓ ਅਤੇ ਉੱਪਰ ਦੱਸੀਆਂ ਦੋ ਚੀਜ਼ਾਂ ਵਿੱਚ ਫਰਕ ਪਛਾਣਨ ਲਈ ਸਮਝ ਪ੍ਰਦਾਨ ਕਰੋ। ਬੁੱਧ ਧਰਮ ਅਤੇ ਸਟੋਇਕਵਾਦ ਦੁਆਰਾ ਭਾਵਨਾਤਮਕ ਦ੍ਰਿੜਤਾ। ਸਿਧਾਰਥ ਗੌਤਮ ਬੁੱਧ ਕਪਿਲਵਸਤੂ ਨੇਪਾਲ ਦੇ ਰਾਜਕੁਮਾਰ ਸਨ। ਉਹਨਾਂ ਦਾ ਬਚਪਨ ਮਹਿਲਾਂ ਵਿੱਚ ਬੀਤਿਆ। ਦੌਲਤ ਦੀ ਕੋਈ ਕਮੀ ਨਹੀਂ ਸੀ। ਸੋਲਾਂ ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਹੋ ਗਿਆ। ਉਹਨਾਂ ਦਾ ਇੱਕ ਪੁੱਤਰ ਵੀ ਸੀ। ਦੁਨਿਆਵੀ ਜੀਵਨ ਵਿੱਚ ਰੁਚੀ ਨਾ ਹੋਣ ਕਾਰਨ ਉਹਨਾਂ ਨੇ ਵੀਹ ਸਾਲ ਦੀ ਉਮਰ ਵਿੱਚ ਮਹਿਲ ਛੱਡ ਦਿੱਤਾ ਅਤੇ ਸੰਨਿਆਸੀ ਵਾਲਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਪਰ ਬੈਰਾਗ ਵਿੱਚ ਵੀ ਉਹਨਾਂ ਨੂੰ ਆਨੰਦ ਨਹੀਂ ਮਿਲਿਆ। ਉਹਨਾਂ ਨੂੰ ਜਿਸ ਆਨੰਦ ਦੀ ਤਲਾਸ਼ ਸੀ, ਉਹ ਆਨੰਦ ਨਾ ਮਹਿਲਾਂ ਵਿੱਚ ਮਿਲਿਆ ਅਤੇ ਨਾ ਹੀ ਸਭ ਕੁਝ ਤਿਆਗ ਕੇ। ਫਿਰ ਉਹਨਾਂ ਨੂੰ ਯਕੀਨ ਹੋ ਗਿਆ ਕਿ ਉਹ ਦੋਵੇਂ ਭੂਮਿਕਾਵਾਂ ਹੀ ਗਲਤ ਹਨ। ਮਨੁੱਖ ਨੂੰ ਸੰਸਾਰ ਵਿੱਚ ਰਹਿੰਦਿਆਂ ਸਾਰੀਆਂ ਵਸਤੂਆਂ ਦਾ ਲਾਭ ਉਠਾਉਣਾ ਵੀ ਚਾਹੀਦਾ ਹੈ ਅਤੇ ਨਾਲ ਹੀ ਉਸ ਵਿੱਚ ਕਿਸੇ ਵੀ ਸਮੇਂ ਇਹਨਾਂ ਸਾਰੀਆਂ ਵਸਤੂਆਂ ਤੋਂ ਮੁਕਤ ਹੋਣ ਲਈ ਲੋੜੀਂਦੀ ਜਾਗਰੂਕਤਾ ਵੀ ਹੋਣੀ ਚਾਹੀਦੀ ਹੈ। ਜ਼ੈਨੋ ਨੇ ਇਹ ਅਭਿਆਸ ਸੰਨਿਆਸੀਆਂ ਨਾਲ ਸ਼ੁਰੂ ਕੀਤਾ। ਇਹ ਉਹ ਲੋਕ ਹਨ ਜਿਨ੍ਹਾਂ ਨੇ ਸਾਰੀਆਂ ਦੁਨਿਆਵੀ ਚੀਜ਼ਾਂ ਨੂੰ ਤਿਆਗ ਦਿੱਤਾ ਹੈ ਅਤੇ ਉਹਨਾਂ ਦੀ ਦੌਲਤ ਵੀ ਓਨੀ ਹੀ ਹੁੰਦੀ ਹੈ ਜਿੰਨੇ ਉਹਨਾਂ ਦੇ ਸਰੀਰ ਤੇ ਕੱਪੜੇ ਹੁੰਦੇ ਹਨ। ਪਰ ਇਹ ਚੁੱਪ ਜ਼ੈਨੋ ਨੂੰ ਰਾਸ ਨਹੀਂ ਆਈ। ਉਸਨੇ ਸਟੋਇਕਵਾਦ ਦਾ ਅਭਿਆਸ ਕਰਨਾ ਸ਼ੁਰੂ ਕੀਤਾ, ਜਿਸ ਵਿੱਚ ਕਿਹਾ ਗਿਆ ਹੈ ਕਿ ਇਸ ਸੰਸਾਰ ਵਿੱਚ ਦੁਨਿਆਵੀ ਸੁੱਖ ਭੋਗਣਾ ਕੋਈ ਗਲਤ ਨਹੀਂ ਹੈ। ਜਿੰਨਾ ਚਿਰ ਤੁਸੀਂ ਇਸ ਦੇ ਗੁਲਾਮ ਨਹੀਂ ਹੋ, ਇਹ ਕਰਨਾ ਸਹੀ ਗੱਲ ਹੈ। ਭਾਵੇਂ ਉਹ ਸਾਰੀਆਂ ਸੁੱਖ ਸਹੂਲਤਾਂ ਕਿਸੇ ਵੀ ਪਲ ਨਾ ਹੋਣ, ਉਹਨਾਂ ਲਈ ਤਿਆਰ ਰਹਿਣਾ ਹੀ ਉਸ ਗੁਲਾਮੀ ਤੋਂ ਸਾਡੀ ਅਸਲ ਆਜ਼ਾਦੀ ਹੈ। ਸੰਨਿਆਸੀਆਂ ਵਾਂਗ ਇਹ ਸਾਰੀਆਂ ਚੀਜ਼ਾਂ ਅਤੇ ਉਹਨਾਂ ਦੁਆਰਾ ਪ੍ਰਾਪਤ ਕੀਤੇ ਗਏ ਆਨੰਦ ਨੂੰ ਛੱਡਣਾ ਉਦੇਸ਼ ਨਹੀਂ ਹੈ, ਬਲਕਿ ਉਹਨਾਂ ਨਾਲ ਜੁੜੀਆਂ ਨਕਾਰਾਤਮਕ ਭਾਵਨਾ ਉੱਪਰ ਜਿੱਤ ਹਾਸਲ ਕਰਨਾ ਅਸਲੀ ਉਦੇਸ਼ ਹੈ। ਇਹਨਾਂ ਭਾਵਨਾਵਾਂ ਨੂੰ ਦੂਰ ਕਰਨਾ ਬੁੱਧ ਧਰਮ ਅਤੇ ਸਟੋਇਕਵਾਦ ਸੰਪਰਦਾਵਾਂ ਦਾ ਮੁੱਖ ਉਦੇਸ਼ ਹੈ। ਇਹ ਦੋਵੇਂ ਰਸਤੇ ਵੱਖਰੇ ਹੋ ਸਕਦੇ ਹਨ, ਪਰ ਦੋਵੇਂ ਹਉਮੈ ਅਤੇ ਨਕਾਰਾਤਮਕ ਭਾਵਨਾਵਾਂ ਤੇ ਹੀ ਕੰਮ ਕਰਦੇ ਹਨ। ਸਟੋਇਕਵਾਦ ਅਤੇ ਬੁੱਧ ਧਰਮ ਦੋਵੇਂ ਚੰਗੀ ਜੀਵਨ ਸ਼ੈਲੀ ਤੇ ਜ਼ੋਰ ਦਿੰਦੇ ਹਨ। ਸਟੋਇਕਵਾਦ ਦੇ ਅਨੁਸਾਰ ਆਨੰਦ ਅਤੇ ਇੱਛਾਵਾਂ ਸਮੱਸਿਆ ਨਹੀਂ ਹਨ। ਜੇਕਰ ਅਸੀਂ ਉਹਨਾਂ ਦੇ ਗੁਲਾਮ ਨਹੀਂ ਬਣਦੇ, ਤਾਂ ਉਹਨਾਂ ਦਾ ਫਾਇਦਾ ਉਠਾਉਣ ਵਿੱਚ ਕੋਈ ਹਰਜ ਨਹੀਂ ਹੈ। ਕਿਸੇ ਵੀ ਸਥਿਤੀ ਵਿੱਚ ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਰੱਖਣਾ ਸਟੋਇਕ ਦਾ ਗੁਣ ਮੰਨਿਆ ਜਾਂਦਾ ਹੈ। ਬੁਰੇ ਤੋਂ ਬੁਰਾ ਕੀ ਹੋ ਸਕਦਾ ਹੈ? ਸਾਨੂੰ ਸਾਡਾ ਪਸੰਦੀਦਾ ਕੰਮ ਮਿਲਦਾ ਹੈ, ਪਰ ਕੁਝ ਹੀ ਸਮੇਂ ਬਾਅਦ ਅਸੀਂ ਦੂਸਰੀ ਨੌਕਰੀ ਲੱਭਣ ਲੱਗ ਜਾਂਦੇ ਹਾਂ। ਸਾਡੀ ਲਾਟਰੀ ਲੱਗ ਜਾਂਦੀ ਹੈ ਤਾਂ ਅਸੀਂ ਕਾਰ ਖਰੀਦਦੇ ਹਾਂ, ਪਰ ਕੁਝ ਹੀ ਦਿਨਾਂ ਵਿੱਚ ਸਾਨੂੰ ਲੱਗਣ ਲੱਗਦਾ ਹੈ ਕਿ ਸਾਡੇ ਕੋਲ ਮੋਟਰ ਬੋਟ ਵੀ ਹੋਣੀ ਚਾਹੀਦੀ ਹੈ। ਸਾਨੂੰ ਸਾਡਾ ਮਨਚਾਹਿਆ ਜੀਵਨ ਸਾਥੀ ਮਿਲ ਜਾਂਦਾ ਹੈ, ਪਰ ਕੁਝ ਹੀ ਦਿਨਾਂ ਵਿੱਚ ਸਾਡੇ ਮਨ ਵਿੱਚ ਕੋਈ ਹੋਰ ਕਲਪਨਾਵਾਂ ਬਣਨ ਲੱਗਦੀਆਂ ਹਨ। ਇਨਸਾਨ ਕਦੇ ਵੀ ਸੰਤੁਸ਼ਟ ਨਹੀਂ ਹੁੰਦਾ। ਸਟੋਇਕਵਾਦੀ ਅਜਿਹਾ ਮੰਨਦੇ ਹਨ ਕਿ ਇੱਛਾਵਾਂ ਅਤੇ ਆਕਾਂਖਸ਼ਾਵਾਂ ਦੇ ਪਿੱਛੇ ਭੱਜਣ ਦਾ ਕੋਈ ਅਰਥ ਨਹੀਂ। ਸਦਗੁਣੀ ਇਨਸਾਨ ਦਾ ਉਦੇਸ਼ ਹੁੰਦਾ ਹੈ ਨਿਸ਼ਚਲ ਅਤੇ ਸਥਿਰ ਚਿੱਤ ਅਵਸਥਾ ਪ੍ਰਾਪਤ ਕਰਨਾ, ਅਰਥਾਤ ਅਜਿਹੀ ਅਵਸਥਾ ਜਿਸ ਵਿੱਚ ਕ੍ਰੋਧ, ਲੋਭ, ਭੈ ਅਤੇ ਚਿੰਤਾ ਵਰਗੀਆਂ ਭਾਵਨਾਵਾਂ ਨਹੀਂ ਹੁੰਦੀਆਂ।
ਸਿਰਫ ਆਨੰਦ, ਪ੍ਰੇਮ, ਸ਼ਾਂਤੀ ਅਤੇ ਧੰਨਵਾਦ ਦੇ ਭਾਵ ਹੀ ਹੁੰਦੇ ਹਨ। ਇਸ ਪ੍ਰਕਾਰ ਦੇ ਗੁਣ ਪ੍ਰਾਪਤ ਕਰਨ ਲਈ ਸਟੋਇਕ ਨਕਾਰਾਤਮਕ ਕਲਪਨਾ ਚਿੱਤਰਾਂ ਦਾ ਪ੍ਰਯੋਗ ਕਰਦੇ ਹਨ। ਉਹ ਅਜਿਹੀਆਂ ਕਲਪਨਾਵਾਂ ਕਰਦੇ ਹਨ ਕਿ ਉਹਨਾਂ ਕੋਲ ਜੋ ਵੀ ਸੁਵਿਧਾਵਾਂ ਅਤੇ ਸਾਧਨ ਹਨ, ਜੇ ਉਹ ਖੁੱਸ ਜਾਣ ਤਾਂ ਕੀ ਹੋਵੇਗਾ। ਇਸ ਪ੍ਰਕਾਰ ਉਹ ਇਸ ਤੱਥ ਬਾਰੇ ਪਹਿਲਾਂ ਤੋਂ ਹੀ ਸੋਚ ਕੇ ਰੱਖਦੇ ਹਨ ਕਿ ਬੁਰੇ ਤੋਂ ਬੁਰਾ ਕੀ ਹੋ ਸਕਦਾ ਹੈ ਅਤੇ ਉਸ ਸਥਿਤੀ ਦਾ ਸਾਹਮਣਾ ਕਰਨ ਲਈ ਤਿਆਰੀ ਕਰਦੇ ਹਨ। ਨਕਾਰਾਤਮਕ ਕਲਪਨਾ ਕਰਦਿਆਂ ਅਸੀਂ ਘਟਨਾਵਾਂ ਬਾਰੇ ਸੋਚਣਾ ਹੁੰਦਾ ਹੈ, ਪਰ ਉਹਨਾਂ ਦੀ ਚਿੰਤਾ ਨਹੀਂ ਕਰਨੀ ਹੁੰਦੀ। ਸੈਨੇਕਾ ਨਾਮਕ ਇੱਕ ਅਮੀਰ ਆਦਮੀ ਰੋਮ ਵਿੱਚ ਰਹਿੰਦੇ ਸਨ। ਉਹਨਾਂ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਸਨ ਅਤੇ ਉਹ ਸਟੋਇਕ ਦੇ ਅਭਿਆਸੀ ਵੀ ਸਨ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਉਹ ਇਸ ਕਲਪਨਾ ਦਾ ਪ੍ਰਯੋਗ ਵੀ ਕਰਦੇ ਸਨ ਕਿ ਬੁਰੇ ਤੋਂ ਬੁਰਾ ਕੀ ਹੋ ਸਕਦਾ ਹੈ। ਉਹ ਸਿਰਫ ਕਲਪਨਾ ਹੀ ਨਹੀਂ ਕਰਦੇ ਸਨ, ਬਲਕਿ ਉਸ ਦਾ ਅਮਲੀ ਪ੍ਰਯੋਗ ਵੀ ਕਰਦੇ ਸਨ। ਇੱਕ ਹਫ਼ਤਾ ਆਪਣੇ ਨੌਕਰਾਂ ਤੋਂ ਬਿਨਾਂ ਰਹਿਣ ਦਾ ਅਭਿਆਸ ਕਰਦੇ ਸਨ। ਨਾਲ ਹੀ ਉਹ ਸ਼ਾਹੀ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਤੋਂ ਬਿਨਾਂ ਰਹਿਣ ਦਾ ਅਭਿਆਸ ਵੀ ਕਰਦੇ ਸਨ। ਇਸ ਕਾਰਨ ਬੁਰੇ ਤੋਂ ਬੁਰਾ ਕੀ ਹੋ ਜਾਵੇਗਾ, ਇਸ ਸਵਾਲ ਦਾ ਜਵਾਬ ਉਹਨਾਂ ਦੇ ਕੋਲ ਹਰ ਸਮੇਂ ਤਿਆਰ ਰਹਿੰਦਾ ਸੀ ਅਤੇ ਉਸ ਦੇ ਪ੍ਰਤੀ ਉਹਨਾਂ ਦੀ ਚਿੰਤਾ ਵੀ ਸਦਾ ਵਾਸਤੇ ਖਤਮ ਹੋ ਜਾਂਦੀ ਸੀ। ਉੱਚ ਭਾਵਨਾਵਾਂ ਲਈ ਧਿਆਨ। ਜਿਵੇਂ ਅਸੀਂ ਸ਼ਾਂਤੀ ਲਈ ਪ੍ਰਾਰਥਨਾ ਵਿੱਚ ਵੇਖਿਆ ਹੈ ਕਿ ਉਸੇ ਪ੍ਰਕਾਰ ਨਕਾਰਾਤਮਕ ਸਥਿਤੀਆਂ ਦੀ ਕਲਪਨਾ ਕਰਨ ਦੇ ਨਾਲ-ਨਾਲ ਉਹ ਕੁਝ ਇੱਕ ਕਾਰਜ ਨੂੰ ਬੜੀ ਨਿਰੰਤਰਤਾ ਨਾਲ ਕਰਦੇ ਹਨ। ਜਿਸ ਚੀਜ਼ ਉੱਤੇ ਸਾਡਾ ਕਾਬੂ ਨਹੀਂ ਹੁੰਦਾ, ਉਸ ਚੀਜ਼ ਨੂੰ ਵੀ ਹੋਰ ਲੋਕ ਸਮਝਦੇ ਹਨ। ਜੋ ਚੀਜ਼ਾਂ ਸਾਡੇ ਕਾਬੂ ਵਿੱਚ ਨਹੀਂ ਆਉਂਦੀਆਂ, ਉਹਨਾਂ ਬਾਰੇ ਚਿੰਤਾ ਕਰਨ ਦਾ ਕੋਈ ਲਾਭ ਨਹੀਂ ਹੈ। ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕਿਹੜੀਆਂ ਚੀਜ਼ਾਂ ਨੂੰ ਬਦਲ ਸਕਦੇ ਹਾਂ ਅਤੇ ਕਿਹੜੀਆਂ ਨੂੰ ਨਹੀਂ। ਇਸ ਜਾਣਕਾਰੀ ਦੇ ਕਾਰਨ ਸਾਨੂੰ ਨਕਾਰਾਤਮਕ ਭਾਵਨਾਵਾਂ ਨੂੰ ਰੋਕਣ ਵਿੱਚ ਮਦਦ ਮਿਲਦੀ ਹੈ। ਅਪਿਕਟੇਟਸ ਕਹਿੰਦੇ ਹਨ, ਤੁਹਾਡੇ ਨਾਲ ਕੀ ਘਟਨਾ ਹੁੰਦੀ ਹੈ, ਇਹ ਮਹੱਤਵਪੂਰਨ ਨਹੀਂ ਹੈ। ਮਹੱਤਵਪੂਰਨ ਇਹ ਹੈ ਕਿ ਤੁਸੀਂ ਉਸ ਘਟਨਾ ਤੇ ਕੀ ਪ੍ਰਤੀਕਿਰਿਆ ਦਿੰਦੇ ਹੋ। ਜੈਨ ਧਰਮ ਮੰਨਦਾ ਹੈ ਕਿ ਇੱਛਾਵਾਂ ਅਤੇ ਆਕਾਂਖਿਆਵਾਂ ਨੂੰ ਚੇਤਨਤਾ ਨਾਲ ਵੇਖਣਾ ਚਾਹੀਦਾ ਹੈ ਅਤੇ ਉਹਨਾਂ ਤੋਂ ਮੁਕਤ ਹੋਣਾ ਜ਼ਰੂਰੀ ਹੈ। ਆਪਣੇ ਮਨ ਨੂੰ ਵਿਚਾਰਾਂ ਤੋਂ ਮੁਕਤ ਕਰਨਾ ਨਹੀਂ, ਬਲਕਿ ਵਿਚਾਰਾਂ ਨੂੰ ਸਾਖੀ ਭਾਵ ਨਾਲ ਵੇਖਣਾ ਅਤੇ ਉਹਨਾਂ ਨਾਲ ਵਹਿ ਜਾਣ ਤੋਂ ਬਚਣਾ ਹੀ ਅਸਲੀ ਮਕਸਦ ਹੈ। ਅਜਿਹਾ ਅਭਿਆਸ ਕਰਨ ਅਸੀਂ ਆਪਣੇ ਮਨ ਨੂੰ ਗੁੱਸਾ, ਨਿਰਾਸ਼ਾ ਅਤੇ ਦਵੇਸ਼ ਦੇ ਬਹਾਅ ਵਿੱਚ ਵਹਿ ਜਾਣ ਤੋਂ ਬਚਾ ਸਕਦੇ ਹਾਂ। ਬੁੱਧ ਧਰਮ ਵਿੱਚ ਭਾਵਨਾਵਾਂ ਨੂੰ ਮਿਟਾਉਣ ਲਈ ਇੱਕ ਮੰਤਰ ਦਾ ਇਸਤੇਮਾਲ ਕੀਤਾ ਜਾਂਦਾ ਹੈ, ਓਮ ਮਣ ਪਦਮੇ ਹੁਮ। ਇਸ ਵਿੱਚ ਓਮ ਹੰਕਾਰ ਨੂੰ ਨਸ਼ਟ ਕਰਨ ਵਾਲਾ ਹੈ, ਦਵੈਤ ਨੂੰ ਨਸ਼ਟ ਕਰਨ ਵਾਲਾ, ਮ ਣੇ ਅਰਥਾਤ ਸੰਜਮ, ਜਿਸ ਦੀ ਸਹਾਇਤਾ ਨਾਲ ਇੱਛਾਵਾਂ ਤੇ ਜਿੱਤ ਹਾਸਲ ਕੀਤੀ ਜਾ ਸਕਦੀ ਹੈ, ਪਦ ਅਰਥਾਤ ਦਵੈਤ ਤੋਂ ਪਰੇ, ਮੇ ਅਰਥਾਤ ਲੋਭ ਦਾ ਨਾਸ਼ ਅਤੇ ਹੁਮ ਦਾ ਅਰਥ ਹੈ ਉਹ ਗਿਆਨ ਜੋ ਘ੍ਰਿਣਾ ਨੂੰ ਸ਼ੁੱਧ ਕਰੇ। ਅੱਜ ਅਤੇ ਹੁਣੇ ਅਸਥਿਰਤਾ ਨੂੰ ਮਾਤ।
ਦ੍ਰਿੜਤਾ ਹਾਸਲ ਕਰਨ ਦਾ ਇੱਕ ਹੋਰ ਉਪਾਅ ਇਹ ਤੈਅ ਕਰਨਾ ਹੈ ਕਿ ਕਿਹੜੇ ਕਾਲ ਵਿੱਚ ਜਿਉਣਾ ਹੈ। ਬੁੱਧ ਧਰਮ ਅਤੇ ਸਟੋਇਕਵਾਦ ਦੋਹਾਂ ਵਿੱਚ ਇਹੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਵਰਤਮਾਨ ਹੀ ਇੱਕਮਾਤਰ ਅਜਿਹਾ ਕਾਲ ਹੈ ਜੋ ਸਾਡੇ ਕਾਬੂ ਵਿੱਚ ਹੈ। ਭੂਤਕਾਲ ਅਤੇ ਭਵਿੱਖ ਦੀ ਚਿੰਤਾ ਕਰਨ ਤੋਂ ਚੰਗਾ ਹੈ ਕਿ ਅਸੀਂ ਵਰਤਮਾਨ ਵਿੱਚ ਜੀਵੀਏ ਅਤੇ ਹੁਣ ਸਾਡੇ ਸਾਹਮਣੇ ਕੀ ਹੈ, ਉਸ 'ਤੇ ਵਿਚਾਰ ਕਰੀਏ। ਬੌਧ ਸੰਤ ਟਿਕ ਨਿਆਤ ਹੰਗ ਕਹਿੰਦੇ ਹਨ ਕਿ ਇੱਕ ਹੀ ਪਲ ਹੈ ਜਿਸ ਵਿੱਚ ਤੁਸੀਂ ਸਹੀ ਅਰਥਾਂ ਵਿੱਚ ਜੀ ਸਕਦੇ ਹੋ ਅਤੇ ਉਹ ਹੈ ਵਰਤਮਾਨ ਦਾ ਪਲ। ਵਰਤਮਾਨ ਵਿੱਚ ਜਿਉਣ ਦੇ ਨਾਲ-ਨਾਲ ਸਟੋਇਕਵਾਦੀ ਆਪਣੇ ਆਸੇ-ਪਾਸੇ ਦੀਆਂ ਅਸਥਿਰ ਵਸਤੂਆਂ ਪ੍ਰਤੀ ਵੀ ਚੇਤੰਨ ਰਹਿੰਦੇ ਹਨ। ਮਾਰਕਸ ਔਰੇਲੀਅਸ ਰੋਮ ਦਾ ਰਾਜਾ ਸੀ। ਉਸ ਦਾ ਕਹਿਣਾ ਸੀ ਕਿ ਅਸੀਂ ਜਿਨ੍ਹਾਂ ਚੀਜ਼ਾਂ ਨੂੰ ਪ੍ਰੇਮ ਕਰਦੇ ਹਾਂ, ਉਹ ਰੁੱਖ ਦੇ ਪੱਤਿਆਂ ਵਾਂਗ ਹੁੰਦੀਆਂ ਹਨ, ਹਵਾ ਦੇ ਇੱਕ ਬੁੱਲੇ ਨਾਲ ਡਿੱਗ ਜਾਂਦੀਆਂ ਹਨ। ਉਸ ਨੇ ਇਹ ਵੀ ਕਿਹਾ ਸੀ ਕਿ ਸਾਡੇ ਆਸ-ਪਾਸ ਜੋ ਘਟਨਾਵਾਂ ਘਟਦੀਆਂ ਹਨ, ਉਹ ਹਾਦਸਿਆਂ ਦੇ ਕਾਰਨ ਨਹੀਂ ਘਟਦੀਆਂ, ਸਗੋਂ ਉਹ ਤਾਂ ਇਸ ਦੁਨੀਆ ਦੇ ਕੰਮ ਕਰਨ ਦਾ ਤਰੀਕਾ ਹੁੰਦਾ ਹੈ। ਸਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਲੋਕ ਸਾਡੇ ਆਸ-ਪਾਸ ਹਨ ਅਤੇ ਜੋ ਚੀਜ਼ਾਂ ਸਾਡੇ ਕੋਲ ਹਨ, ਉਹ ਸਾਰੀਆਂ ਕਦੀ ਨਾ ਕਦੀ ਨਸ਼ਟ ਹੋ ਜਾਣਗੀਆਂ। ਜੇਕਰ ਅਸੀਂ ਇਸ ਗੱਲ ਨੂੰ ਧਿਆਨ ਵਿੱਚ ਰੱਖਾਂਗੇ ਤਾਂ ਅਸੀਂ ਉਹਨਾਂ ਪਿੱਛੇ ਕਦੇ ਵੀ ਨਹੀਂ ਭੱਜਾਂਗੇ। ਇਸ ਨਾਲ ਸਾਨੂੰ ਵਰਤਮਾਨ ਵਿੱਚ ਜਿਉਣ ਦੀ ਅਤੇ ਇਸ ਪਲ ਜੋ ਮੌਜੂਦ ਹੈ, ਉਸ ਦਾ ਭਰਪੂਰ ਆਨੰਦ ਲੈਣ ਦੀ ਪ੍ਰੇਰਨਾ ਮਿਲਦੀ ਹੈ। ਸੈਨੇਕੇ ਦੱਸਦੇ ਹਨ, ਇਸ ਵਿਸ਼ਵ ਦੀ ਹਰੇਕ ਵਸਤੂ ਨਾਸ਼ਵਾਨ ਹੈ। ਚਿਣਭੰਗਰ, ਅਸਥਿਰ ਅਤੇ ਸਦਾ ਬਦਲਣ ਵਾਲਾ ਇਹ ਸੰਸਾਰ ਬੋਧੀ ਸਿੱਖਿਆ ਦਾ ਕੇਂਦਰ ਬਿੰਦੂ ਹੈ। ਇਸ ਗੱਲ ਨੂੰ ਸਦਾ ਯਾਦ ਰੱਖਣ ਨਾਲ ਇਹਨਾਂ ਦੇ ਗੁਆਚ ਜਾਣ ਜਾਂ ਦੂਰ ਹੋ ਜਾਣ ਕਾਰਨ ਉਤਪੰਨ ਨਹੀਂ ਹੁੰਦਾ। ਵਾਬੀ ਸਾਬੀ ਅਤੇ ਇਚੀਗੋ ਅਤੇ ਇਚੀ-ਏ। ਇਸ ਅਲੌਕਿਕ ਅਤੇ ਸਦਾ ਬਦਲਦੀ ਕੁਦਰਤ ਵਿੱਚ ਸੁੰਦਰਤਾ ਲੱਭਣ ਦੀ ਕਲਾ ਵਾਬੀ ਸਾਬੀ ਜਪਾਨੀ ਸੰਕਲਪ ਹੈ ਜੋ ਸਾਨੂੰ ਦੱਸਦੀ ਹੈ ਕਿ ਅਸਲ ਕਲਾ ਸੰਪੂਰਨਤਾ ਵਿੱਚ ਸੁੰਦਰਤਾ ਦੀ ਬਜਾਏ ਅਪੂਰਣਤਾ ਵਿੱਚ ਸੁੰਦਰਤਾ ਲੱਭਣਾ ਹੈ। ਇਸੇ ਲਈ ਜਪਾਨੀ ਲੋਕ ਹਮੇਸ਼ਾ ਟੁੱਟੇ ਹੋਏ ਪਿਆਲਿਆਂ 'ਤੇ ਜਾਂ ਅਧੂਰੀਆਂ ਵਸਤੂਆਂ 'ਤੇ ਅਜਿਹੀਆਂ ਕਹਾਵਤਾਂ ਲਿਖ ਕੇ ਰੱਖਦੇ ਹਨ। ਅਪੂਰਨ, ਅਸਥਾਈ ਅਤੇ ਨੁਕਸ ਵਾਲੀਆਂ ਚੀਜ਼ਾਂ ਅਸਲ ਵਿੱਚ ਸੁੰਦਰ ਹੁੰਦੀਆਂ ਹਨ, ਕਿਉਂਕਿ ਕੁਦਰਤ ਵੀ ਅਜਿਹੀ ਹੀ ਹੈ। ਇੱਕ ਹੋਰ ਜਪਾਨੀ ਸੰਕਲਪ ਜੋ ਇਸ ਸੰਕਲਪ ਦੀ ਪੁਸ਼ਟੀ ਕਰਦਾ ਹੈ, ਉਹ ਹੈ ਇਚੀਗੋ ਇਚੀ-ਈ। ਇਸ ਦਾ ਅਰਥ ਹੈ ਮੌਜੂਦਾ ਪਲ ਅਸਲੀ ਹੈ ਅਤੇ ਇਹ ਜਾਂਦਾ ਹੈ ਅਤੇ ਕਦੇ ਵਾਪਸ ਨਹੀਂ ਆਉਂਦਾ। ਇਹ ਤੁਕ ਹਰ ਸਮਾਜਿਕ ਇਕੱਠ, ਸਮਾਰੋਹ ਅਤੇ ਸਮਾਗਮ ਵਿੱਚ ਵਰਤੀ ਜਾਂਦੀ ਹੈ।
ਇੱਕ ਦੂਜੇ ਦਾ ਜਾਣਬੁੱਝ ਕੇ ਜ਼ਿਕਰ ਕੀਤਾ ਜਾਂਦਾ ਹੈ। ਅਤੀਤ ਦੀਆਂ ਸਮੱਸਿਆਵਾਂ ਵਿੱਚ ਗੁਆਚੇ ਬਿਨਾਂ ਮੌਜੂਦਾ ਪਲ ਵਿੱਚ ਖੁਸ਼ੀ ਨਾਲ ਜੀਣ ਦੀ ਯਾਦ ਦਿਵਾਈ ਜਾਂਦੀ ਹੈ। ਚਾਹ, ਜ਼ੈਨ ਮੈਡੀਟੇਸ਼ਨ ਅਤੇ ਮਾਰਸ਼ਲ ਆਰਟ ਲਈ ਇਕੱਠ ਜੋ ਜਾਪਾਨ ਵਿੱਚ ਤਿੰਨੋਂ ਥਾਵਾਂ ਤੇ ਹੁੰਦੇ ਹਨ, ਉਹਨਾਂ ਵਿੱਚ ਵਰਤਮਾਨ ਵਿੱਚ ਰਹਿਣ ਤੇ ਜ਼ੋਰ ਦਿੱਤਾ ਜਾਂਦਾ ਹੈ। ਪੱਛਮੀ ਦੇਸ਼ਾਂ ਵਿੱਚ ਪਹਿਲਾਂ ਤੋਂ ਹੀ ਪੱਕੀਆਂ ਇਮਾਰਤਾਂ ਅਤੇ ਇਤਿਹਾਸਿਕ ਚੀਜ਼ਾਂ ਵੇਖ ਕੇ ਜੋ ਸੈਂਕੜੇ ਸਾਲ ਪੁਰਾਣੀਆਂ ਹਨ, ਅਜਿਹਾ ਲੱਗਦਾ ਹੈ ਕਿ ਕੁਝ ਨਹੀਂ ਬਦਲਿਆ ਹੈ। ਰੋਮਨ ਆਰਕੀਟੈਕਟ ਗ੍ਰੇਸੋ ਆਪਣੀ ਬੇਮਿਸਾਲ ਕਾਰੀਗਰੀ ਲਈ ਜਾਣੇ ਜਾਂਦੇ ਹਨ। ਉਹਨਾਂ ਦੀਆਂ ਬਣਾਈਆਂ ਦੋ ਚੀਜ਼ਾਂ ਦੀ ਸਮਾਨਤਾ ਕੁਸ਼ਲਤਾ, ਇੱਕੋ ਜਿਹੀ ਦਿੱਖ ਅਤੇ ਨਾਲ ਹੀ ਉਹਨਾਂ ਦਾ ਸਾਲਾਂ ਤੱਕ ਇੱਕੋ ਜਿਹਾ ਕਾਇਮ ਰਹਿਣਾ। ਉਹ ਇਹਨਾਂ ਸਾਰੀਆਂ ਚੀਜ਼ਾਂ ਲਈ ਜਾਣੇ ਜਾਂਦੇ ਹਨ। ਜਾਪਾਨੀ ਆਰਕੀਟੈਕਟਾਂ ਨੇ ਕਦੇ ਵੀ ਸਭ ਤੋਂ ਵਧੀਆ ਤੇ ਜ਼ੋਰ ਨਹੀਂ ਦਿੱਤਾ। ਉਹ ਚੇਤਨਾ ਅਤੇ ਵਾਬੀ-ਸਾਬੀ ਦੇ ਸੰਕਲਪ ਤੇ ਕੰਮ ਕਰਦੇ ਹਨ। ਉੱਥੋਂ ਦੀਆਂ ਵੱਡੀਆਂ ਇਮਾਰਤਾਂ ਵੀ ਲੱਕੜ ਦੀਆਂ ਬਣੀਆਂ ਹੋਈਆਂ ਹਨ। ਉਹਨਾਂ ਦਾ ਨਿਰਮਾਣ ਕਰਦੇ ਸਮੇਂ ਫਿਕਸ ਕੀਤਾ ਗਿਆ ਹੁੰਦਾ ਹੈ ਕਿ ਅਸੀਂ ਇਹਨਾਂ ਨੂੰ ਹਮੇਸ਼ਾ ਲਈ ਨਹੀਂ ਬਣਾਉਣਾ ਹੈ ਅਤੇ ਸਾਡੀ ਅਗਲੀ ਪੀੜ੍ਹੀ ਨੂੰ ਇਹਨਾਂ ਉੱਤੇ ਦੁਬਾਰਾ ਕੰਮ ਕਰਨ ਦਾ ਮੌਕਾ ਮਿਲਣ ਵਾਲਾ ਹੈ। ਜਾਪਾਨੀ ਸੱਭਿਆਚਾਰ ਨੇ ਇਸ ਤੱਥ ਨੂੰ ਸਵੀਕਾਰ ਕੀਤਾ ਹੈ ਕਿ ਇਨਸਾਨ ਦਾ ਜੀਵਨ ਅਤੇ ਉਸ ਦੀਆਂ ਬਣਾਈਆਂ ਹੋਈਆਂ ਵਸਤੂਆਂ ਦੋਵੇਂ ਹੀ ਨਾਸ਼ਵਾਨ ਹਨ। ਉਦਾਹਰਣ ਵਜੋਂ, ਦਾ ਗ੍ਰੈਂਡ ਸ਼ਰਾਈਨ ਆਫ ਇਸੇ ਹਰ ਵੀਹ ਸਾਲ ਬਾਅਦ ਦੁਬਾਰਾ ਬੰਨ੍ਹਿਆ ਜਾਂਦਾ ਹੈ। ਉਸ ਦੇ ਪਿੱਛੇ ਮਕਸਦ ਇਹ ਨਹੀਂ ਹੁੰਦਾ ਕਿ ਪੀੜ੍ਹੀ ਦਰ ਪੀੜ੍ਹੀ ਵਸਤੂ ਇੱਕੋ ਜਿਹੀ ਹੀ ਰਹੇ, ਬਲਕਿ ਪਰੰਪਰਾ, ਸੱਭਿਆਚਾਰ ਨੂੰ ਸੰਭਾਲਣਾ ਉਸ ਦਾ ਮੁੱਖ ਉਦੇਸ਼ ਹੁੰਦਾ ਹੈ। ਪੀੜ੍ਹੀ ਦਰ ਪੀੜ੍ਹੀ ਟਿਕਣ ਵਾਲੀਆਂ ਵਸਤੂਆਂ ਤੋਂ ਵੱਧ ਇਨਸਾਨ ਦੀਆਂ ਬਣਾਈਆਂ ਹੋਈਆਂ ਕੁਝ ਸਮੇਂ ਲਈ ਟਿਕਣ ਵਾਲੀਆਂ ਵਸਤੂਆਂ ਪ੍ਰਭਾਵਸ਼ਾਲੀ ਹੁੰਦੀਆਂ ਹਨ। ਸਾਨੂੰ ਇਸ ਗੱਲ ਨੂੰ ਮੰਨਣਾ ਪਵੇਗਾ ਕਿ ਕੁਝ ਚੀਜ਼ਾਂ ਉੱਤੇ ਸਾਡਾ ਕੋਈ ਕਾਬੂ ਨਹੀਂ ਹੁੰਦਾ, ਜਿਵੇਂ ਕਿ ਨਿਰੰਤਰ ਚੱਲਦਾ ਰਹਿਣ ਵਾਲਾ ਸਮਾਂ ਅਤੇ ਸਾਡੇ ਆਸ-ਪਾਸ ਦਾ ਨਾਸ਼ਵਾਨ ਸੰਸਾਰ। ਇਚੀਗੋ ਇਚੀ ਇਹ ਸਾਨੂੰ ਵਰਤਮਾਨ ਵਿੱਚ ਰਹਿਣ ਅਤੇ ਸਨਮੁਖ ਆਏ ਪਲਾਂ ਨੂੰ ਖੁਸ਼ੀ ਨਾਲ ਜਿਉਣ ਦੀ ਪ੍ਰੇਰਨਾ ਦਿੰਦੀ ਹੈ। ਇਸ ਦੇ ਕਾਰਨ ਸਾਨੂੰ ਇਕੀਗਾਈ ਅਤੇ ਉਸ ਦੇ ਅਨੁਸਾਰ ਕੰਮ ਕਰਨ ਵਿੱਚ ਮਦਦ ਮਿਲਦੀ ਹੈ। ਵਾਬੀ-ਸਾਬੀ ਦਾ ਦਰਸ਼ਨ ਸਾਨੂੰ ਅਪੂਰਨਤਾ ਵਿੱਚ ਵੀ ਵਿਕਾਸ ਦਾ ਮੌਕਾ ਖੋਜਣ ਵਿੱਚ ਮਦਦ ਕਰਦਾ ਹੈ। ਲਚੀਲੇਪਣ ਤੋਂ ਪਰੇ ਕਠੋਰਤਾ। ਇੱਕ ਪੁਰਾਣਿਕ ਕਥਾ ਅਨੁਸਾਰ ਜਦੋਂ ਹਰਕਿਊਲਿਸ ਹਾਈਡਰਾ ਨਾਮਕ ਰਾਖਸ਼ ਦਾ ਸਿਰ ਧੜ ਤੋਂ ਅਲੱਗ ਕੀਤਾ ਗਿਆ ਤਾਂ ਉੱਥੇ ਇੱਕ ਦੀ ਥਾਂ ਦੋ ਸਿਰ ਤਿਆਰ ਹੋ ਗਏ। ਉਸ ਨੂੰ ਸਮਝ ਆਇਆ ਹੈ ਕਿ ਇਸ ਰਾਖਸ਼ ਨੂੰ ਅਸੀਂ ਕਦੇ ਵੀ ਮਾਰ ਕੇ ਖਤਮ ਨਹੀਂ ਕਰ ਸਕਦੇ। ਨਾਸਿਮ ਨਿਕੋਲਸ ਤਲੇਬ ਦੀ ਪੁਸਤਕ Anti Fragile: Things That Gain from Disorder ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਫ੍ਰੇਜ਼ਾਈਲ ਅਰਥਾਤ ਨਾਸ਼ਵਾਨ ਸ਼ਬਦਾਂ ਨੂੰ ਅਜਿਹੇ ਲੋਕਾਂ, ਵਸਤੂਆਂ ਅਤੇ ਸੰਗਠਨਾਂ ਲਈ ਵਰਤਿਆ ਜਾਂਦਾ ਹੈ ਜੋ ਹਾਨੀ ਪਹੁੰਚਾਏ ਜਾਣ ਤੋਂ ਬਾਅਦ ਕਮਜ਼ੋਰ ਹੋ ਜਾਣ। ਮੁਸ਼ਕਲਾਂ ਵਿੱਚ ਡਟੇ ਰਹਿਣ ਵਾਲੇ ਅਤੇ ਮੁਕਾਬਲਾ ਕਰਨ ਵਾਲਿਆਂ ਨੂੰ ਦ੍ਰਿੜ ਅਤੇ ਸਖਤ ਕਿਹਾ ਜਾਂਦਾ ਹੈ। ਪਰ ਉਹਨਾਂ ਚੀਜ਼ਾਂ ਲਈ ਕੋਈ ਸ਼ਬਦ ਨਹੀਂ ਹਨ ਜੋ ਕੁਝ ਹੱਦ ਤੱਕ ਹਾਨੀ ਹੋਣ ਤੋਂ ਬਾਅਦ ਮਜ਼ਬੂਤ ਹੋ ਕੇ ਉੱਭਰ ਆਉਂਦੀਆਂ ਹਨ।
ਲੇਰਨਾ ਦੇ ਹਾਈਡਰਾ ਵਿੱਚ ਇੱਕ ਵਿਲੱਖਣ ਸ਼ਕਤੀ ਹੈ। ਕਹਾਣੀ 'ਚ ਦੱਸਿਆ ਗਿਆ ਹੈ ਕਿ ਜਦੋਂ ਵੀ ਉਸ 'ਤੇ ਹਮਲਾ ਹੁੰਦਾ ਸੀ ਤਾਂ ਉਹ ਜ਼ਿਆਦਾ ਉੱਭਰਦਾ ਸੀ। ਤਾਲੇਬ ਉਸ ਲਈ ਐਂਟੀ-ਫ੍ਰੈਜਾਈਲ ਸ਼ਬਦ ਦੀ ਵਰਤੋਂ ਕਰਦਾ ਹੈ। ਐਂਟੀ-ਫ੍ਰੈਜਾਈਲਿਟੀ ਲਚਕੀਲੇਪਣ ਜਾਂ ਕਠੋਰਤਾ ਤੋਂ ਪਰੇ ਹੈ, ਲਚਕਦਾਰ ਝਟਕਿਆਂ ਦਾ ਵਿਰੋਧ ਕਰਦਾ ਹੈ ਤੇ ਪਹਿਲਾਂ ਵਾਂਗ ਹੀ ਰਹਿੰਦਾ ਹੈ। ਐਂਟੀ-ਫ੍ਰੈਜਾਈਲਸ ਹੋਰ ਵੀ ਬਿਹਤਰ ਹੋ ਕੇ ਉੱਭਰਦੇ ਹਨ। ਕੁਝ ਖਾਸ ਹਾਲਾਤ ਅਤੇ ਇਤਰਾਜ਼ਾਂ ਜਾਂ ਰੋਕਾਂ ਵਿੱਚ ਐਂਟੀ-ਫ੍ਰੈਜਾਈਲਿਟੀ ਦੀਆਂ ਵਧੀਆ ਉਦਾਹਰਨਾਂ ਮਿਲਦੀਆਂ ਹਨ। ਦੋ ਹਜ਼ਾਰ ਗਿਆਰਾਂ ਵਿੱਚ ਇੱਕ ਸੁਨਾਮੀ ਨੇ ਜਾਪਾਨ ਦੇ ਤੋਹੋਕੂ ਖੇਤਰ ਉੱਪਰ ਮਾਰ ਮਾਰੀ ਅਤੇ ਦਰਜਨਾਂ ਤੱਟਵਰਤੀ ਸ਼ਹਿਰਾਂ ਅਤੇ ਕਸਬਿਆਂ ਜਿਵੇਂ ਕਿ ਫੁਕੂਸ਼ੀਮਾ ਨੂੰ ਵਿਆਪਕ ਨੁਕਸਾਨ ਹੋਇਆ। ਜਦੋਂ ਅਸੀਂ ਲਗਭਗ ਦੋ ਸਾਲ ਬਾਅਦ ਇਸ ਜਗ੍ਹਾ ਦਾ ਦੌਰਾ ਕੀਤਾ ਤਾਂ ਅਸੀਂ ਸੜਕ ਦੇ ਦੋਵੇਂ ਪਾਸੇ ਬਹੁਤ ਸਾਰੇ ਉਜਾੜ ਕਸਬੇ ਵੇਖੇ। ਉੱਥੋਂ ਦੀਆਂ ਸੜਕਾਂ ਘਰਾਂ ਦੇ ਮਲਬੇ ਨਾਲ ਭਰੀਆਂ ਪਈਆਂ ਸਨ। ਘਰ ਖਾਲੀ ਪਏ ਸਨ ਅਤੇ ਵਾਹਨਾਂ ਦੇ ਢੇਰ ਲੱਗ ਗਏ ਸਨ। ਉੱਥੇ ਗੈਸ ਸਟੇਸ਼ਨ ਖਾਲੀ ਸਨ ਅਤੇ ਰੇਲਵੇ ਸਟੇਸ਼ਨਾਂ 'ਤੇ ਲੋਕ ਨਹੀਂ ਸਨ। ਇਹ ਕਸਬੇ ਨਾਜ਼ੁਕ ਥਾਵਾਂ ਸਨ। ਸਰਕਾਰ ਇਹਨਾਂ ਕਸਬਿਆਂ ਨੂੰ ਭੁੱਲ ਗਈ ਸੀ, ਇਸ ਲਈ ਇਹਨਾਂ ਦਾ ਵਿਕਾਸ ਅਸੰਭਵ ਸੀ। ਇਸ਼ਿਨੋਮਾਕੀ ਅਤੇ ਕੇਸੇਨੂਮਾ ਨੂੰ ਵੀ ਭਾਰੀ ਨੁਕਸਾਨ ਹੋਇਆ ਸੀ, ਪਰ ਕੁਝ ਹੀ ਸਾਲਾਂ ਦੇ ਅੰਦਰ ਉਹ ਫਿਰ ਤੋਂ ਆਪਣੇ ਪੁਰਾਣੇ ਪੱਧਰ 'ਤੇ ਆ ਗਏ। ਇਸ਼ਿਨੋਮਾਕੀ ਅਤੇ ਕੇਸੂਨੂਮਾ, ਜੋ ਆਪਣੇ ਪਹਿਲੇ ਪੱਧਰ 'ਤੇ ਵਾਪਸ ਆ ਗਏ ਸਨ, ਨੇ ਦਿਖਾਇਆ ਕਿ ਉਹਨਾਂ ਕੋਲ ਕੁਦਰਤੀ ਆਫਤ ਦੇ ਬਾਵਜੂਦ ਆਮ ਰਹਿਣ ਦੀ ਸਮਰੱਥਾ ਹੈ। ਇਸ ਤਰ੍ਹਾਂ ਉਹਨਾਂ ਨੇ ਆਪਣੀ ਕਠੋਰਤਾ ਸਾਬਤ ਕੀਤੀ। ਜਿਸ ਭੂਚਾਲ ਦੇ ਕਾਰਨ ਇਹ ਸੁਨਾਮੀ ਆਈ ਸੀ, ਉਸ ਨੇ ਫੁਕੂਸ਼ੀਮਾ ਪਰਮਾਣੂ ਪਲਾਂਟ ਨੂੰ ਸਭ ਤੋਂ ਵੱਡਾ ਝਟਕਾ ਦਿੱਤਾ ਸੀ। ਟੋਕੀਓ ਇਲੈਕਟ੍ਰਿਕ ਪਾਵਰ ਕੰਪਨੀ ਨੂੰ ਵੀ ਵੱਡਾ ਝਟਕਾ ਲੱਗਾ ਸੀ। ਉਹ ਕੰਪਨੀ ਅਤੇ ਉੱਥੋਂ ਦੇ ਇੰਜੀਨੀਅਰ ਕਦੇ ਵੀ ਇਸ ਝਟਕੇ ਤੋਂ ਉੱਭਰ ਨਹੀਂ ਸਕੇ। ਅਗਲੇ ਦਸ ਸਾਲਾਂ ਤੱਕ ਉਸ ਕੰਪਨੀ ਦੇ ਉੱਭਰਨ ਦੀ ਕੋਈ ਸੰਭਾਵਨਾ ਨਹੀਂ ਹੈ। ਇਸ ਬਿਪਤਾ ਕਾਰਨ ਇਹ ਗੱਲ ਸਾਹਮਣੇ ਆਈ ਸੀ ਕਿ ਉਹ ਕੰਪਨੀ ਕਿੰਨੀ ਕਮਜ਼ੋਰ ਹੈ। ਭੂਚਾਲ ਤੋਂ ਬਾਅਦ ਕੁਝ ਹੀ ਮਿੰਟਾਂ ਵਿੱਚ ਜਾਪਾਨ ਦਾ ਸ਼ੇਅਰ ਬਾਜ਼ਾਰ ਬੰਦ ਹੋ ਗਿਆ। ਉਸ ਤੋਂ ਬਾਅਦ 'ਚ ਕਿਹੜੀਆਂ ਕੰਪਨੀਆਂ ਦੇ ਸ਼ੇਅਰ ਵਧੇ ਹੋਣਗੇ? ਜ਼ਾਹਿਰ ਹੈ, ਜਿਹੜੀਆਂ ਕੰਪਨੀਆਂ ਉਸਾਰੀ ਦੇ ਖੇਤਰ ਵਿੱਚ ਸਨ, ਜਿਨ੍ਹਾਂ ਨੇ ਇਹਨਾਂ ਕਸਬਿਆਂ ਦੇ ਪੁਨਰ ਨਿਰਮਾਣ ਦਾ ਕੰਮ ਕਰਾਉਣਾ ਸੀ, ਉਹੀ ਕੰਪਨੀਆਂ ਅਤੇ ਉਹਨਾਂ ਦੇ ਸ਼ੇਅਰ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਵਧੇ। ਉਹ ਕੰਪਨੀਆਂ ਸਖਤ ਸਾਬਤ ਹੋਈਆਂ ਕਿਉਂਕਿ ਉਹ ਕੰਪਨੀਆਂ ਅਚਾਨਕ ਕੁਦਰਤੀ ਆਫਤ ਤੋਂ ਲਾਭ ਲੈਣ ਵਾਲੀਆਂ ਸਨ। ਹੁਣ ਆਓ ਸਮਝੀਏ ਕਿ ਅਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਇਸ ਸੰਕਲਪ ਦਾ ਲਾਭ ਕਿਵੇਂ ਲੈ ਸਕਦੇ ਹਾਂ। ਕਦਮ ਇੱਕ, ਹੋਰ ਬਦਲ ਚੁਣੋ। ਸਿਰਫ ਇੱਕ ਆਮਦਨ ਤਨਖਾਹ 'ਤੇ ਨਿਰਭਰ ਰਹਿਣ ਦੀ ਬਜਾਏ ਆਪਣੇ ਸ਼ੌਂਕ, ਹੋਰ ਨੌਕਰੀਆਂ ਜਾਂ ਆਪਣਾ ਕਾਰੋਬਾਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਸਿਰਫ ਤਨਖਾਹ 'ਤੇ ਨਿਰਭਰ ਕਰਦੇ ਹੋ ਤਾਂ ਤੁਹਾਡੀ ਕੰਪਨੀ ਨੂੰ ਕੋਈ ਮੁਸ਼ਕਲ ਨਹੀਂ ਆਵੇਗੀ, ਪਰ ਤੁਸੀਂ ਮੁਸੀਬਤ ਵਿੱਚ ਹੋਵੋਗੇ। ਦੂਜੇ ਪਾਸੇ ਜੇਕਰ ਤੁਹਾਡੇ ਕੋਲ ਬਹੁਤ ਸਾਰੇ ਬਦਲ ਹਨ ਅਤੇ ਤੁਸੀਂ ਆਪਣੀ ਪ੍ਰਾਇਮਰੀ ਨੌਕਰੀ ਗਵਾ ਦਿੰਦੇ ਹੋ ਤਾਂ ਵੱਧ ਤੋਂ ਵੱਧ ਇਹੀ ਹੋ ਸਕਦਾ ਹੈ ਕਿ ਤੁਸੀਂ ਆਪਣੀ ਸਾਈਡ ਨੌਕਰੀ ਕੰਮ ਵਿੱਚ ਵਧੇਰੇ ਸਮਾਂ ਲਾਉਣ ਲੱਗ ਪੈਂਦੇ ਹੋ ਅਤੇ ਹੋ ਸਕਦਾ ਹੈ ਕਿ ਤੁਸੀਂ ਹੋਰ ਵੀ ਕਮਾਓ। ਤੁਸੀਂ ਬਦਕਿਸਮਤੀ ਦੇ ਝਟਕੇ ਨੂੰ ਧੁੰਦਲਾ ਕਰ ਦਿਓਗੇ ਅਤੇ ਅਜਿਹੀ ਸਥਿਤੀ ਵਿੱਚ ਤੁਸੀਂ ਹੋਵੋਗੇ ਹੋਰ ਵੀ ਮਜ਼ਬੂਤ।
ਓਗਿਮੀ ਵਿੱਚ ਸਾਡੇ ਦੁਆਰਾ ਇੰਟਰਵਿਊ ਕੀਤੇ ਗਏ ਸਾਰੇ ਸੀਨੀਅਰ ਨਾਗਰਿਕਾਂ ਦਾ ਇੱਕ ਪ੍ਰਾਇਮਰੀ ਅਤੇ ਇੱਕ ਸੈਕੰਡਰੀ ਕਿੱਤਾ ਸੀ। ਸੈਕੰਡਰੀ ਕਾਰਜ ਵਜੋਂ ਜ਼ਿਆਦਾਤਰ ਕੋਲ ਆਪਣਾ ਸਬਜ਼ੀਆਂ ਦਾ ਬਾਗ ਸੀ ਅਤੇ ਉਹਨਾਂ ਦੀ ਉਪਜ ਉਹ ਸਥਾਨਕ ਮੰਡੀ ਵਿੱਚ ਵੇਚਦੇ ਸਨ। ਦੋਸਤੀ ਅਤੇ ਨਿੱਜੀ ਹਿੱਤਾਂ ਨੂੰ ਵੀ ਇਸੇ ਤਰ੍ਹਾਂ ਦਾ ਧਿਆਨ ਦਿੱਤਾ ਜਾਂਦਾ ਹੈ। ਇਹ ਇਹ ਉਹੋ ਜਿਹਾ ਹੀ ਮਸਲਾ ਹੈ ਜਿਵੇਂ ਕਿ ਇੱਕ ਕਹਾਵਤ ਹੈ ਕਿ ਆਪਣੇ ਸਾਰੇ ਅੰਡੇ ਇੱਕੋ ਟੋਕਰੀ ਵਿੱਚ ਨਹੀਂ ਰੱਖਣੇ ਚਾਹੀਦੇ। ਰੋਮਾਂਟਿਕ ਰਿਸ਼ਤਿਆਂ ਦੇ ਖੇਤਰ 'ਚ ਜੋ ਲੋਕ ਹਨ, ਉਹ ਆਪਣੀ ਸਾਰੀ ਊਰਜਾ ਆਪਣੇ ਪਾਰਟਨਰ 'ਤੇ ਕੇਂਦਰਿਤ ਕਰਦੇ ਹਨ। ਉਹ ਉਹਨਾਂ ਨੂੰ ਆਪਣੀ ਪੂਰੀ ਦੁਨੀਆ ਬਣਾ ਲੈਂਦੇ ਹਨ। ਜੇਕਰ ਰਿਸ਼ਤਾ ਕੰਮ ਨਹੀਂ ਕਰਦਾ ਹੈ, ਤਾਂ ਉਹ ਸਭ ਕੁਝ ਗੁਆ ਦਿੰਦੇ ਹਨ, ਜਦੋਂ ਕਿ ਜੇਕਰ ਉਹਨਾਂ ਨੇ ਇੱਕ ਮਜ਼ਬੂਤ ਦੋਸਤੀ ਕਾਇਮ ਰੱਖੀ ਹੈ ਅਤੇ ਜੀਵਨ ਭਰ ਇਕੱਠੇ ਰਹਿ ਰਹੇ ਹਨ, ਤਾਂ ਰਿਸ਼ਤੇ ਦੇ ਖਤਮ ਹੋਣ 'ਤੇ ਅੱਗੇ ਵਧਣ ਲਈ ਬਿਹਤਰ ਸਥਿਤੀ ਵਿੱਚ ਹੋਣਗੇ, ਉਹ ਟੁੱਟਣਗੇ ਨਹੀਂ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਮੈਨੂੰ ਇੱਕ ਤੋਂ ਵੱਧ ਆਮਦਨ ਦੀ ਲੋੜ ਨਹੀਂ ਹੈ ਅਤੇ ਮੈਂ ਹਮੇਸ਼ਾ ਆਪਣੇ ਦੋਸਤਾਂ ਤੋਂ ਖੁਸ਼ ਹਾਂ। ਮੈਨੂੰ ਕੁਝ ਨਵਾਂ ਕਿਉਂ ਜੋੜਨਾ ਚਾਹੀਦਾ ਹੈ? ਸਾਡੀ ਜ਼ਿੰਦਗੀ ਵਿੱਚ ਤਬਦੀਲੀ ਲਿਆਉਣ ਵਾਸਤੇ ਸਮੇਂ ਦੀ ਬਰਬਾਦੀ ਵਾਂਗ ਜਾਪਦਾ ਹੈ, ਕਿਉਂਕਿ ਅਸਧਾਰਨ ਚੀਜ਼ਾਂ ਆਮ ਤੌਰ 'ਤੇ ਨਹੀਂ ਵਾਪਰਦੀਆਂ। ਅਸੀਂ ਇੱਕ ਆਰਾਮ ਖੇਤਰ ਵਿੱਚ ਖਿਸਕ ਜਾਂਦੇ ਹਾਂ, ਜਲਦੀ ਜਾਂ ਦੇਰੀ ਨਾਲ, ਪਰ ਅਣਕਿਆਸਿਆ ਹਮੇਸ਼ਾ ਵਾਪਰਦਾ ਹੈ। ਕਦਮ ਦੋ, ਕੁਝ ਖੇਤਰਾਂ ਵਿੱਚ ਪੁਰਾਣੇ ਢੰਗ ਨਾਲ ਸੱਟਾ ਲਗਾਓ, ਜਦਕਿ ਦੂਜਿਆਂ ਵਿੱਚ ਛੋਟਾ ਜੋਖਮ ਉਠਾਓ। ਅਰਥ ਵਿਵਸਥਾ ਕਿਵੇਂ ਕਰਦੀ ਹੈ, ਇਸ ਨੂੰ ਸਮਝਣ ਤੋਂ ਬਾਅਦ ਤੁਹਾਨੂੰ ਇਸ ਨੂੰ ਸਮਝਣ ਵਿੱਚ ਮਦਦ ਮਿਲੇਗੀ। ਕਲਪਨਾ ਕਰੋ ਕਿ ਤੁਹਾਡੇ ਕੋਲ ਇੱਕ ਲੱਖ ਰੁਪਏ ਹਨ। ਤੁਸੀਂ ਨੱਬੇ ਹਜ਼ਾਰ ਰੁਪਏ ਇੱਕ ਫਿਕਸ ਡਿਪਾਜ਼ਿਟ ਵਿੱਚ ਰੱਖਦੇ ਹੋ ਅਤੇ ਬਾਕੀ ਦਸ ਹਜ਼ਾਰ ਰੁਪਏ ਨੂੰ ਦਸ ਵੱਖ-ਵੱਖ ਕੰਪਨੀਆਂ ਵਿੱਚ ਨਿਵੇਸ਼ ਕਰਦੇ ਹੋ, ਹਰ ਕੰਪਨੀ ਵਿੱਚ ਹਜ਼ਾਰ ਰੁਪਏ। ਹੁਣ ਮੰਨ ਲਓ ਕਿ ਉਸ ਵਿੱਚੋਂ ਤਿੰਨ ਕੰਪਨੀਆਂ ਸੰਪੂਰਨ ਤੌਰ 'ਤੇ ਅਸਫਲ ਹੋ ਜਾਂਦੀਆਂ ਹਨ। ਤੁਹਾਡੇ ਤਿੰਨ ਹਜ਼ਾਰ ਰੁਪਏ ਡੁੱਬ ਗਏ ਅਤੇ ਤਿੰਨ ਕੰਪਨੀਆਂ ਨੂੰ ਥੋੜ੍ਹਾ ਨੁਕਸਾਨ ਹੋਇਆ ਹੈ। ਇਸ ਨਾਲ ਤੁਹਾਡੇ ਹਜ਼ਾਰ ਤੋਂ ਦੋ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਤਿੰਨ ਕੰਪਨੀਆਂ ਨੂੰ ਥੋੜ੍ਹਾ ਫਾਇਦਾ ਹੋਇਆ, ਜਿਸ ਨਾਲ ਤੁਹਾਨੂੰ ਹਜ਼ਾਰ ਤੋਂ ਦੋ ਹਜ਼ਾਰ ਰੁਪਏ ਦਾ ਲਾਭ ਹੋ ਗਿਆ। ਇੱਕ ਕੰਪਨੀ ਇੰਨੀ ਵੱਡੀ ਹੋ ਗਈ ਕਿ ਉਹਦੇ ਸ਼ੇਅਰਾਂ ਦੀ ਕੀਮਤ ਵੀਹ ਗੁਣਾ ਵੱਧ ਗਈ। ਤੁਹਾਨੂੰ ਉਸ ਤੋਂ ਵੀਹ ਹਜ਼ਾਰ ਰੁਪਏ ਮਿਲੇ, ਅਰਥਾਤ ਬਾਕੀ ਕੰਪਨੀਆਂ ਨੂੰ ਨੁਕਸਾਨ ਹੋਣ ਦੇ ਬਾਵਜੂਦ ਤੁਹਾਡਾ ਲਾਭ ਹੋਇਆ ਹੈ। ਮਤਲਬ ਤੁਸੀਂ ਵੀ ਨੁਕਸਾਨ ਦੇ ਲਾਭ ਉਠਾ ਕੇ ਹਾਈਡਰਾ ਵਰਗੇ ਹੋ ਗਏ। ਪਰੰਤੂ ਐਂਟੀ-ਫ੍ਰੇਜ਼ਾਈਲ ਹੋਣ ਲਈ ਛੋਟੇ-ਛੋਟੇ ਖਤਰਿਆਂ ਦਾ ਸਾਹਮਣਾ ਕਰਨ ਦੀ ਤਿਆਰੀ ਹੋਣੀ ਚਾਹੀਦੀ ਹੈ। ਅਖਬਾਰ ਵਿੱਚ ਆਈ ਕਿਸੇ ਜਾਣਕਾਰੀ ਨੂੰ ਪੜ੍ਹ ਕੇ ਇੱਕ ਲੱਖ ਰੁਪਏ ਦਾ ਨਿਵੇਸ਼ ਕਰਨਾ ਹੈ ਵੱਡਾ ਖਤਰਾ ਹੈ। ਕਦਮ ਤੀਸਰਾ, ਕਮਜ਼ੋਰ ਬਣਾਉਣ ਵਾਲੀਆਂ ਚੀਜ਼ਾਂ ਤੋਂ ਦੂਰ ਰਹੋ। ਇਸ ਦੇ ਲਈ ਸਾਨੂੰ ਨਕਾਰਾਤਮਕ ਵਿਚਾਰਾਂ ਦੀ ਮਦਦ ਲੈਣੀ ਚਾਹੀਦੀ ਹੈ ਅਤੇ ਆਪਣੇ ਆਪ ਤੋਂ ਪੁੱਛੋ ਕਿ ਕਿਹੜੀਆਂ ਚੀਜ਼ਾਂ ਤੁਹਾਨੂੰ ਕਮਜ਼ੋਰ ਬਣਾ ਰਹੀਆਂ ਹਨ, ਕਿਹੜੇ ਲੋਕ ਜਾਂ ਆਦਤਾਂ ਦੇ ਕਾਰਨ ਤੁਹਾਨੂੰ ਖਤਰਾ ਮਹਿਸੂਸ ਹੋ ਰਿਹਾ ਹੈ।
ਅਸੀਂ ਜਦੋਂ ਨਵੇਂ ਸਾਲ ਦੇ ਪ੍ਰਣ ਬਣਾਉਂਦੇ ਹਾਂ ਤਾਂ ਵੱਡੇ-ਵੱਡੇ ਉਦੇਸ਼ ਤੈਅ ਕਰਦੇ ਹਾਂ, ਪਰੰਤੂ ਅਜਿਹਾ ਕਰਨ ਦੀ ਬਜਾਏ ਜੇਕਰ ਅਸੀਂ ਯਕੀਨ ਨਾਲ ਅਤੇ ਸੋਚ ਸਮਝ ਕੇ ਛੋਟੇ-ਛੋਟੇ ਉਦੇਸ਼ ਨਿਰਧਾਰਿਤ ਕਰੀਏ ਤਾਂ ਵਧੇਰੇ ਲਾਭ ਹੋਵੇਗਾ। ਇੱਥੇ ਨਿੱਕੇ-ਨਿੱਕੇ ਮਕਸਦ ਅਜਿਹੇ ਹੋ ਸਕਦੇ ਹਨ: ਦੋ ਭੋਜਨਾਂ ਦੇ ਦਰਮਿਆਨ ਨਾਸ਼ਤਾ ਨਹੀਂ ਕਰਾਂਗਾ, ਹਫ਼ਤੇ ਵਿੱਚ ਇੱਕ ਵਾਰ ਹੀ ਮਠਿਆਈ ਖਾਵਾਂਗਾ, ਛੋਟੀਆਂ-ਛੋਟੀਆਂ ਕਿਸ਼ਤਾਂ ਵਿੱਚ ਆਪਣਾ ਸਾਰਾ ਕਰਜ਼ਾ ਉਤਾਰ ਦੇਵਾਂਗਾ, ਗਲਤ ਲੋਕਾਂ ਨਾਲ ਸਮਾਂ ਬਿਤਾਉਣਾ ਬੰਦ ਕਰ ਦਿਆਂਗਾ, ਸਿਰਫ ਜ਼ਰੂਰਤ ਲਈ ਕੰਮ ਕਰਨ ਦੀ ਥਾਂ ਆਪਣੀ ਪਸੰਦ ਦਾ ਕੰਮ ਕਰਾਂਗਾ, ਸਾਰੇ ਦਿਨ ਵਿੱਚ ਵੀਹ ਮਿੰਟ ਤੋਂ ਜ਼ਿਆਦਾ ਸਮਾਂ ਫੇਸਬੁੱਕ ਤੇ ਨਹੀਂ ਬਤੀਤ ਕਰਾਂਗਾ। ਜ਼ਿੰਦਗੀ ਵਿੱਚ ਦ੍ਰਿੜਤਾ ਲਿਆਉਣ ਲਈ ਡਰ ਨੂੰ ਦੂਰ ਕਰਨਾ ਜ਼ਰੂਰੀ ਹੈ। ਸਾਨੂੰ ਕਿਸੇ ਵੀ ਸਮੱਸਿਆ ਨੂੰ ਮੌਕੇ ਵਜੋਂ ਵੇਖਣਾ ਚਾਹੀਦਾ ਹੈ। ਜੇਕਰ ਅਸੀਂ ਇਸ ਐਂਟੀ ਫਰੇਜ਼ਾਈਲ ਰਵੱਈਏ ਨੂੰ ਵਿਕਸਿਤ ਕਰਦੇ ਹਾਂ ਤਾਂ ਅਸੀਂ ਕਿਸੇ ਵੀ ਸਮੱਸਿਆ ਨੂੰ ਹੱਲ ਕਰ ਸਕਦੇ ਹਾਂ ਅਤੇ ਯਕੀਨੀ ਤੌਰ ਤੇ ਆਪਣੀ ਇਕੀਗਾਈ ਨੂੰ ਪੂਰਾ ਕਰ ਸਕਦੇ ਹਾਂ। ਇੱਕ ਜਾਂ ਦੋ ਝਟਕਿਆਂ ਦੇ ਦੁੱਖ ਨੂੰ ਬੁਰੀ ਕਿਸਮਤ ਵਜੋਂ ਵੇਖਿਆ ਜਾ ਸਕਦਾ ਹੈ ਜਾਂ ਅਜਿਹੇ ਅਨੁਭਵ ਵਜੋਂ ਜੋ ਅਸੀਂ ਆਪਣੇ ਜੀਵਨ ਦੇ ਸਾਰੇ ਖੇਤਰਾਂ ਵਿੱਚ ਲਾਗੂ ਕਰ ਸਕਦੇ ਹਾਂ, ਤਾਂ ਜੋ ਅਸੀਂ ਲਗਾਤਾਰ ਸੁਧਾਰ ਕਰ ਸਕੀਏ ਅਤੇ ਨਵੇਂ ਅਤੇ ਬਿਹਤਰ ਟੀਚੇ ਨਿਰਧਾਰਤ ਕਰ ਸਕੀਏ। ਜਿਵੇਂ ਕਿ ਤਾਲੇਬ ਐਂਟੀ-ਫਰਜ਼ਾਈਲ ਵਿੱਚ ਲਿਖਦਾ ਹੈ, ਸਾਨੂੰ ਬੇਤਰਤੀਬੀ ਦੀ ਲੋੜ ਹੈ, ਗੜਬੜ, ਸਾਹਸ, ਅਨਿਸ਼ਚਿਤਤਾ, ਸਵੈ-ਖੋਜ, ਦੁਖਦਾਈ ਅਨੁਭਵ ਦੇ ਐਪੀਸੋਡਾਂ ਦੀ ਜ਼ਰੂਰਤ ਹੈ। ਉਹ ਸਾਰੀਆਂ ਚੀਜ਼ਾਂ ਜੋ ਜੀਵਨ ਨੂੰ ਜਿਉਣ ਦੇ ਯੋਗ ਬਣਾਉਂਦੀਆਂ ਹਨ। ਅਸੀਂ ਸੁਝਾਅ ਦਿੰਦੇ ਹਾਂ ਕਿ ਨਜ਼ਾਕਤ ਵਿਰੋਧੀ ਧਾਰਨਾ ਵਿੱਚ ਰੁਚੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਨਸੀਮ ਨਿਕੋਲਸ ਤਾਲੇਬ ਦੀ ਐਂਟੀ-ਫਰੇਜ਼ਾਈਲ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ। ਵਾਬੀ ਸਾਬੀ ਫਲਸਫਾ ਕਹਿੰਦਾ ਹੈ ਕਿ ਜੀਵਨ ਦੋਸ਼ਪੂਰਨ ਹੈ, ਅਰਥਾਤ ਗਲਤੀਆਂ ਭਰਪੂਰ ਹੀ ਹੁੰਦਾ ਹੈ, ਅਤੇ ਤੇਜ਼ੀ ਨਾਲ ਅੱਗੇ ਵਧਦਾ ਸਮਾਂ ਸਾਨੂੰ ਦੱਸਦਾ ਹੈ ਕਿ ਇਹ ਜੀਵਨ ਅਸਥਾਈ ਹੈ। ਪਰ ਜੇਕਰ ਅਸੀਂ ਆਪਣੇ ਇਕੀਗਾਈ ਬਾਰੇ ਸਪਸ਼ਟ ਹਾਂ ਤਾਂ ਇਸ ਮੌਜੂਦਾ ਪਲ ਵਿੱਚ ਵੀ ਬੇਅੰਤ ਸੰਭਾਵਨਾਵਾਂ ਹਨ। ਸਾਰਾਂਸ਼: ਇਕੀਗਾਈ ਜੀਵਨ ਜਿਉਣ ਦੀ ਕਲਾ। ਵੀਹਵੀਂ ਸਦੀ ਵਿੱਚ ਮਿਤਸੁਓ ਆਈਦਾ ਨਾਮ ਦੇ ਇੱਕ ਪ੍ਰਸਿੱਧ ਕੈਲੀਗ੍ਰਾਫੀ ਅਤੇ ਕਵੀ ਹੋਏ ਹਨ। ਇਕੀਗਾਈ ਲਈ ਆਪਣਾ ਪੂਰਾ ਜੀਵਨ ਸਮਰਪਿਤ ਕਰਨ ਵਾਲੇ ਲੋਕਾਂ ਵਿੱਚ ਉਹ ਵੀ ਸ਼ਾਮਲ ਰਹੇ ਹਨ। ਸ਼ੈਡੋ ਕੈਲੀਗ੍ਰਾਫੀ ਬ੍ਰਸ਼ ਦੀ ਸਹਾਇਤਾ ਨਾਲ ਉਹਨਾਂ ਨੇ ਸੱਤਰ ਕਵਿਤਾਵਾਂ ਲਿਖੀਆਂ ਅਤੇ ਆਪਣੀ ਭਾਵਨਾ ਨੂੰ ਜ਼ਾਹਿਰ ਕੀਤਾ। ਉਹਨਾਂ ਦੀਆਂ ਜ਼ਿਆਦਾਤਰ ਕਵਿਤਾਵਾਂ ਵਰਤਮਾਨ ਪਲ ਦਾ ਮਹੱਤਵ ਦੱਸਦੀਆਂ ਹਨ। ਹੇਠਾਂ ਦਿੱਤੀ ਗਈ ਕਵਿਤਾ ਕੁਝ ਇਸੇ ਪ੍ਰਕਾਰ ਦੀ ਹੈ, ਜਿਸ ਦਾ ਭਾਵ ਅਰਥ ਕੁਝ ਅਜਿਹਾ ਹੈ: ਹੁਣ ਇਸੇ ਪਲ ਵਿੱਚ ਮੇਰੇ ਲਈ ਸਭ ਤੋਂ ਮਹੱਤਵਪੂਰਨ ਜੇ ਕੋਈ ਹੈ ਤਾਂ ਉਹ ਹੈ ਤੇਰੀ ਹੋਂਦ। ਇੱਕ ਹੋਰ ਕਵਿਤਾ ਵਿੱਚ ਉਹ ਲਿਖਦੇ ਹਨ, ਇੱਥੇ, ਹੁਣੇ। ਇਹ ਕਵਿਤਾ ਇਹ ਦਰਸਾਉਣ ਵਾਲੀ ਕਲਾਕ੍ਰਿਤੀ ਹੈ ਕਿ ਇਸ ਸੰਸਾਰ ਵਿੱਚ ਕੋਈ ਵੀ ਵਸਤੂ ਸਦਾ ਲਈ ਨਹੀਂ ਹੁੰਦੀ। ਇਹ ਤੱਥ ਪੱਕਾ ਕਰਨ ਤੋਂ ਬਾਅਦ ਸਾਡੀ ਨਿਰਾਸ਼ਾ ਨਸ਼ਟ ਹੋ ਜਾਂਦੀ ਹੈ।
ਅੱਗੇ ਦਿੱਤੀ ਗਈ ਕਵਿਤਾ ਵਿੱਚ ਉਹਨਾਂ ਨੇ ਇਕੀਗਾਈ ਦੇ ਮੁੱਖ ਰਾਜ਼ ਨੂੰ ਉਜਾਗਰ ਕੀਤਾ ਹੈ। ਇਸ ਵਿੱਚ ਉਹ ਕਹਿੰਦੇ ਹਨ, ਆਨੰਦ ਸਦਾ ਤੁਹਾਡੇ ਹਿਰਦੇ ਵਿੱਚ ਹੀ ਰਹਿੰਦਾ ਹੈ। ਇੱਕ ਹੋਰ ਕਵਿਤਾ ਵਿੱਚ ਉਹ ਕਹਿੰਦੇ ਹਨ, ਬਿਨਾਂ ਰਸਤਾ ਬਦਲਿਆਂ ਸਦਾ ਚੱਲਦੇ ਰਹੋ। ਇੱਕ ਵਾਰ ਤੁਹਾਨੂੰ ਤੁਹਾਡਾ ਇਕੀਗਾਈ ਮਿਲ ਗਿਆ ਤਾਂ ਉਸ ਤੇ ਧਿਆਨ ਦੇ ਕੇ ਉਸ ਨੂੰ ਹਰ ਦਿਨ ਪੋਸ਼ਿਤ ਕਰਨ ਨਾਲ ਹੀ ਜੀਵਨ ਨੂੰ ਅਸਲੀ ਅਰਥ ਪ੍ਰਾਪਤ ਹੁੰਦਾ ਹੈ। ਇੱਕ ਵਾਰ ਤੁਹਾਨੂੰ ਤੁਹਾਡੇ ਜੀਵਨ ਦਾ ਉਦੇਸ਼ ਪਤਾ ਚੱਲ ਗਿਆ ਤਾਂ ਹਰ ਪਲ ਪ੍ਰਵਾਹ ਵਿੱਚ ਰਹਿਣ ਨਾਲ ਤੁਹਾਨੂੰ ਜੀਵਨ ਵਿੱਚ ਉਸੇ ਤਰ੍ਹਾਂ ਦਾ ਹੀ ਆਨੰਦ ਪ੍ਰਾਪਤ ਹੁੰਦਾ ਹੈ ਜਿਸ ਤਰ੍ਹਾਂ ਦਾ ਕੈਲੀਗ੍ਰਾਫਰ ਨੂੰ ਕੈਨਵਸ ਤੇ ਕੰਮ ਕਰਨ ਵੇਲੇ ਮਿਲਦਾ ਹੈ ਅਤੇ ਪੰਜਾਹ ਸਾਲ ਸੁਸ਼ੀ ਬਣਾਉਣ ਤੋਂ ਬਾਅਦ ਇੱਕ ਸ਼ੈਫ ਨੂੰ ਮਿਲਦਾ ਰਹਿੰਦਾ ਹੈ। ਉਹ ਅੱਜ ਵੀ ਆਪਣੇ ਗਾਹਕਾਂ ਲਈ ਓਨੀ ਹੀ ਖੁਸ਼ੀ ਨਾਲ ਸੁਸ਼ੀ ਬਣਾਉਂਦੇ ਰਹਿੰਦੇ ਹਨ। ਸਿੱਟਾ: ਸਾਡੇ ਵਿੱਚੋਂ ਹਰ ਇੱਕ ਦਾ ਇਕੀਗਾਈ ਅਲੱਗ ਹੁੰਦਾ ਹੈ, ਪਰ ਅਸੀਂ ਸਾਰੇ ਆਪਣੇ ਜੀਵਨ ਦਾ ਅਰਥ ਲੱਭਦੇ ਰਹਿੰਦੇ ਹਾਂ। ਜਦੋਂ ਅਸੀਂ ਸਾਰੇ ਆਪਣੇ ਇਕੀਗਾਈ ਨਾਲ ਜੁੜ ਜਾਂਦੇ ਹਾਂ ਤਾਂ ਸਾਨੂੰ ਸਾਡਾ ਜੀਵਨ ਅਰਥਪੂਰਨ ਲੱਗਣ ਲੱਗਦਾ ਹੈ ਤੇ ਕੰਮ ਸਾਨੂੰ ਖੁਸ਼ੀ ਦੇਣ ਲੱਗ ਪੈਂਦਾ ਹੈ। ਜਦੋਂ ਸਾਡਾ ਇਕੀਗਾਈ ਨਾਲ ਸੰਪਰਕ ਟੁੱਟ ਜਾਂਦਾ ਹੈ ਤਾਂ ਸਾਨੂੰ ਜੀਵਨ ਬੋਝ ਵਾਂਗ ਲੱਗਣ ਲੱਗਦਾ ਹੈ। ਆਧੁਨਿਕ ਜੀਵਨ ਸਾਨੂੰ ਸਾਡੇ ਅਸਲੀ ਸੁਭਾਅ ਤੋਂ ਦੂਰ ਲੈ ਜਾਂਦਾ ਹੈ। ਪੈਸਾ, ਸੱਤਾ, ਆਦਰ ਸਤਿਕਾਰ ਤੇ ਕਾਮਯਾਬੀ ਸਾਨੂੰ ਆਪਣੇ ਮੂਲ ਤੋਂ ਦੂਰ ਲੈ ਕੇ ਜਾਂਦੇ ਹਨ। ਇਹਨਾਂ ਚੀਜ਼ਾਂ ਨੂੰ ਆਪਣੇ ਜੀਵਨ ਤੇ ਹਾਵੀ ਨਾ ਹੋਣ ਦਿਓ। ਸਾਡੇ ਅੰਦਰ ਜੋ ਉਤਸੁਕਤਾ ਤੇ ਸਹਿਜ ਗਿਆਨ ਹੈ, ਉਸ ਨੂੰ ਅੰਦਰੂਨੀ ਕੰਪਾਸ ਵਜੋਂ ਵਰਤੋ। ਉਹ ਸਾਨੂੰ ਸਾਡੇ ਇਕੀਗਾਈ ਤੱਕ ਲੈ ਜਾਵੇਗਾ। ਇਸ ਦਾ ਲਾਭ ਉਠਾਓ ਅਤੇ ਆਪਣੇ ਸੱਚੇ ਆਨੰਦ ਤੱਕ ਪਹੁੰਚੋ। ਉਹਨਾਂ ਚੀਜ਼ਾਂ ਤੋਂ ਦੂਰ ਰਹੋ ਜੋ ਤੁਹਾਨੂੰ ਪਸੰਦ ਨਹੀਂ ਹਨ। ਤੁਹਾਡੇ ਅੰਦਰ ਜੋ ਉਤਸੁਕਤਾ ਹੈ, ਉਸ ਨੂੰ ਬਣਾਈ ਰੱਖੋ ਅਤੇ ਜ਼ਿੰਦਗੀ ਦੇ ਅਸਲ ਅਰਥਾਂ ਦੀ ਖੋਜ ਕਰਦੇ ਰਹੋ। ਜੀਵਨ ਦਾ ਮਕਸਦ ਕੋਈ ਮਹਾਨ ਕੰਮ ਹੀ ਹੋਵੇ ਅਜਿਹਾ ਵੀ ਨਹੀਂ। ਸ਼ਾਇਦ ਇੱਕ ਚੰਗੇ ਮਾਤਾ ਜਾਂ ਪਿਤਾ ਹੋਣ ਜਾਂ ਕਿਸੇ ਗੁਆਂਢੀ ਦੀ ਮਦਦ ਕਰਨ ਵਿੱਚ ਵੀ ਤੁਹਾਨੂੰ ਆਪਣਾ ਇਕੀਗਾਈ ਲੱਭ ਜਾਵੇ। ਤੁਹਾਡੇ ਇਕੀਗਾਈ ਨਾਲ ਜੁੜਨ ਲਈ ਕੋਈ ਸਹੀ ਰਣਨੀਤੀ ਨਹੀਂ ਹੈ, ਪਰ ਅਸੀਂ ਓਕੀਨਾਵਾ ਤੋਂ ਜੋ ਸਿੱਖਿਆ ਹੈ ਉਹ ਇਹ ਹੈ ਕਿ ਅਸੀਂ ਜੋ ਕਰਨਾ ਹੈ ਉਸ ਨੂੰ ਲੱਭਣ ਲਈ ਸਾਨੂੰ ਬਹੁਤ ਜ਼ਿਆਦਾ ਚਿੰਤਾ ਨਹੀਂ ਕਰਨੀ ਚਾਹੀਦੀ। ਜ਼ਿੰਦਗੀ ਕੋਈ ਬੁਝਾਰਤ ਨਹੀਂ ਹੈ ਜਿਸ ਨੂੰ ਸੁਲਝਾਇਆ ਜਾਵੇ। ਬਸ ਅਜਿਹੀ ਸੋਚ ਰੱਖੋ ਕਿ ਤੁਸੀਂ ਆਪਣੇ ਸਭ ਤੋਂ ਪਸੰਦੀਦਾ ਕੰਮ ਨਾਲ ਜੁੜੇ ਰਹੋਗੇ ਅਤੇ ਉਹ ਕੰਮ ਵਿੱਚ ਰੁੱਝੇ ਰਹੋ। ਹਮੇਸ਼ਾ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਮਿਲਣੀ ਵਿੱਚ ਸ਼ਾਮਲ ਹੁੰਦੇ ਰਹੋ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਲਾਈਕ, ਸ਼ੇਅਰ ਜਾਂ ਸਬਸਕ੍ਰਾਈਬ ਮੈਨੂੰ ਹੋਰ।